ਜਮਾ ਨਵਾਂ ਪਿਆ ਹੋਇਆ ਟਰੈਕਟਰ ਆ, 2015 ਮਾਡਲ ਆ। 2015 ਕਹਿਣ ਨੂੰ ਆ ਬਾਈ, ਜੇ ਕੰਡੀਸ਼ਨ ਦੀ ਗੱਲਬਾਤ ਕਰੀਏ, ਪਹਿਲਾਂ ਤੁਸੀਂ ਆਪ ਚੈੱਕ ਕਰੋ, 2020-21 ਵਾਲੀ ਕੰਡੀਸ਼ਨ ਪਈ ਹੋਈ ਆ ਟਰੈਕਟਰ। ਹਜੇ ਸੀਲਾਂ ਵਗੈਰਾ ਉਵੇਂ ਆ, ਸਾਰਾ ਟਰੈਕਟਰ ਡਰਾਈ ਪਿਆ ਹੋਇਆ। ਸਾਈਡ ਤੋਂ ਇਹ ਟਰੈਕਟਰ ਦੀ ਕੰਡੀਸ਼ਨ ਦੀ ਗੱਲਬਾਤ ਕਰੀਏ ਨਾ, ਪਹਿਲਾਂ ਤੁਸੀਂ ਆਪ ਦੇਖੋ। ਡਿਮਾਂਡ ਦੀ ਗੱਲਬਾਤ ਕਰੀਏ, 4,90,000 ਰੁਪਿਆ ਬਾਈ ਡਿਮਾਂਡ ਆ।
ਇਹ ਦੇ ਦਾਂਗੇ ਆਪਾਂ 4,60,000 ਦਾ। ਇਹ 2014 ਮਾਡਲ ਆ ਜੀ। ਇਹ ਟਰੈਕਟਰ ਸਾਰਾ ਓਰੀਜਨਲ ਆ, ਕੱਲਾ ਬੰਪਰ ਨੂੰ ਛੱਡ ਕੇ। ਫੁੱਲ ਗਾਰੰਟੀ ਇਹ ਰੰਗ ਦੀ ਹੈ ਤੇ ਕਿਤੇ ਵੀ ਬੰਦਾ ਕੋਈ ਸਾਬਤ ਕਰ ਦੇਵੇ ਇੱਥੇ ਕਲਮ ਲੱਗੀ ਆ ਇਹਦੇ। ਰਿਪੋਰਟ ਆਈ ਸਾਰਾ, ਸਲੈਂਸਰ ਵਗੈਰਾ ਵੀ ਇਹ ਨਾਲ ਦਾ ਚੇਂਜ ਨਹੀਂ ਹੋਇਆ।
ਜੇ ਹੁਣ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ?
ਡਿਮਾਂਡ ਦੀ 4,85,000 ਰੁਪਏ ਜੀ।
ਮਾਨ ਤਾਨ ਕਰਕੇ ਕਿੰਨੇ ਦੀ?
60,000 ਦਾ ਦੇ ਦਾਂਗੇ।
ਤੇ ਅੱਜ ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਖੜੇ ਆ ਬਾਈ। ਅੱਜ ਦੀ ਵੀਡੀਓ ਦੇ ਵਿੱਚ ਜਿੰਨੇ ਵੀ ਟਰੈਕਟਰ ਦਿਖਾਵਾਂਗੇ ਆਪਾਂ, ਸਾਰੇ ਉੱਚੇ ਮਾਡਲ ਦੇ ਆ, ਜਾਇਜ਼ ਰੇਟਾਂ ਦੇ ਵਿੱਚ ਆ। ਬਾਕੀ ਗੇਅਰ ਇੰਜਨ ਦੇ ਸਾਰੇ ਟਰੈਕਟਰ ਵਧੀਆ ਮਿਲਣਗੇ। ਹੁਣ ਬਾਈ ਰਾਜੇ ਨਾਲ ਗੱਲਬਾਤ ਕਰਦੇ ਆ। ਆਪਾਂ ਖੜੇ ਆ ਇਸ ਟਾਈਮ ਤੇ 20 ਨੰਬਰ, ਮਤਲਬ ਕਿ 20 ਨੰਬਰ ਪਲਾਟ ਦੇ ਵਿੱਚ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਠਾਕ ਹੋ ਬਾਈ ਜੀ?
ਹਾਂ, ਠੀਕ ਹੈ ਭਰਾ, ਤੂੰ ਦੱਸ।
ਬਹੁਤ ਵਧੀਆ ਜੀ, ਬਹੁਤ ਵਧੀਆ। ਬਾਈ ਜੀ, ਕਿੰਨੇ ਟਰੈਕਟਰ ਅੱਜ ਦੀ ਵੀਡੀਓ ਦਿਖਾਵਾਂਗੇ ਆਪਾਂ?
ਆਪਣੇ ਕੋਲ ਬਾਈ ਹੈਗੇ 11-12 ਟਰੈਕਟਰ।
11-12 ਜੀ। ਠੀਕ ਆ ਬਾਈ ਜੀ। ਹੁਣ ਆਪਾਂ ਫਾਰਮ 35 ਤੋਂ ਸ਼ੁਰੂ ਕਰਨ ਲੱਗੇ ਆ, ਹਨਾ ਜੀ? ਜੀ ਬਾਈ।
ਮਾਡਲ 2004 ਆ ਜੀ।
ਠੀਕ ਆ ਬਾਈ।
ਤੇ ਟਰੈਕਟਰ ਸਾਰਾ ਓਰੀਜਨਲ ਆ।
ਸਾਰਾ ਕਿਤੇ ਕਲਮ ਵਗੈਰਾ ਤਾਂ ਨਹੀਂ ਬਾਈ ਕਿਤੇ ਲੱਗੀ ਹੋਈ?
ਸਟਿੱਕਰ ਵਗੈਰਾ ਵੀ ਨਾਲ ਦੇ ਆ। ਨਾ ਨਾ ਨਾ, ਰਿਮ ਰੁਮ ਦਿਖਾਣਾ, ਇਹ ਨਿਕਲ ਪਿਆ ਨਟਾਂ ਤੇ।
ਜੀ ਬਾਈ। ਮਰਗਾੜ ਵਗੈਰਾ ਬਾਈ ਉੱਤੇ ਤੋਂ ਥੱਲੇ ਤੋਂ ਚੰਗੀ ਤਰ੍ਹਾਂ ਸਾਰੇ ਓਰੀਜਨਲ ਆ, ਠੀਕ ਆ।
ਓਰੀਜਨਲ ਆ ਜੀ, ਸਾਰੇ
ਸ਼ੋ ਜਮਾ ਚਮਕੀ ਜਾਂਦੀ ਆ। ਇੰਜਨ ਦਾ ਬਾਈ ਕਹਿੰਦਾ ਬਿਲਕੁਲ ਓਕੇ ਆ। ਪੈਡਦਾਨ ਵਗੈਰਾ ਨਾ ਚੰਗੀ ਤਰ੍ਹਾਂ ਚੈੱਕ ਕਰ ਲਓ ਬਾਈ, ਜਿਵੇਂ ਦੇ ਹੈਗੇ ਆ ਉਵੇਂ ਦੇ ਬਾਈ ਨੇ ਰੱਖੇ ਹੋਏ ਆ।
ਕੱਲਾ ਬੈਟਰੀ ਬਕਸਾ ਚੇਂਜ ਆ।
ਬੈਟਰੀ ਬਕਸਾ ਬਾਈ
ਇਹ ਵੀ ਓਰੀਜਨਲ ਪਿਆ, ਗੱਲ ਕਰੋ, ਥੋੜਾ ਜਿਹਾ ਟਾਇਰ ਥੱਲੇ ਆ ਗਿਆ ਜੀ, ਵਿੰਗਾ ਹੋ ਗਿਆ ਸੀ।
ਠੀਕ ਆ ਬਾਈ ਜੀ।
ਹਾਂ ਹਾਂ।
ਤੇ ਬਾਈ ਨੰਬਰ ਆ ਹਰਿਆਣੇ ਦਾ ਆ ਗਿਆ?
ਨੰਬਰ ਹਰਿਆਣਾ ਜੀ।
ਐਨਓਸੀ ਵਗੈਰਾ ਮਿਲ ਜੂ, ਹਨਾ ਜੀ?
ਐਨਓਸੀ ਨਹੀਂ, ਇਹਦੀ ਨਹੀਂ ਮਿਲਣੀ, ਡਾਊਨ ਮਾਡਲ ਆ ਗਿਆ ਨਾ, ਪਾਸਿੰਗ ਲੰਘ ਗਈ।
ਅੱਛਾ, ਠੀਕ ਆ, ਠੀਕ ਆ।
ਮਾਡਲ 4 ਆ ਗਿਆ।
ਚ ਮਾਡਲ 4 ਆ ਗਿਆ ਜੀ। ਠੀਕ ਆ ਬਾਈ। ਲੈ ਵੀ ਇੱਧਰਲੀ ਸਾਈਡ ਤੋਂ ਚੰਗੀ ਤਰ੍ਹਾਂ ਚੈੱਕ ਕਰ ਲਓ, ਟਰੈਕਟਰ ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਪਿਆ ਹੋਇਆ। ਜੇ ਆਪਾਂ ਬੈਕ ਸਾਈਡ ਦੀ ਗੱਲਬਾਤ ਕਰੀਏ ਬਾਈ, ਬੈਕ ਸਾਈਡ ਤੋਂ ਵੀ ਟਰੈਕਟਰ ਬਿਲਕੁਲ ਜੈਨੂਅਨ ਆ।
ਬਾਕੀ ਕਿਸੇ ਭਰਾ ਨੇ ਵੱਡੇ ਟਰੈਕਟਰ ਦੇ ਨਾਲ ਰੱਖਣਾ ਨਾ, ਡੀਜ਼ਲ ਖਰਚਾ ਬਹੁਤ ਘੱਟ ਹੁੰਦਾ।
ਜੀ ਬਾਈ। ਡੰਡਾ ਫੱਟੀ ਬਾਈ ਸਾਰਾ ਕੁਝ ਮਿਲ ਜੂਗਾ ਨਾਲ।
ਡੰਡਾ ਮਿਲ ਜੂ, ਫੱਟੀ।
ਛਤਰੀ ਵਗੈਰਾ ਬਾਈ ਨਵੀਂ ਆ, ਬਿਲਕੁਲ ਤਾਜ਼ੀ ਛਤਰੀ ਲੱਗੀ ਹੋਈ ਆ। ਤੇ ਜੇ ਬਾਈ ਹੁਣ ਆਪਾਂ ਇਹਦੀ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਇਹਦੀ ਬਾਈ ਕਿੰਨੀ?
ਡਿਮਾਂਡ ਤਾਂ ਬਾਈ 2,35,000 ਰੁਪਿਆ।
2.35। ਤੇ ਫਿਰ ਮਾਨ ਤਾਨ ਕਰਕੇ ਜੀ? ਨਹੀਂ, 2.5।
2.5 ਆ ਯਾਰ।
2.5 ਆ।
ਹਾਂ, ਭੁਲੇਖਾ ਲੱਗ ਗਿਆ, ਉਹ ਪਹਿਲਾਂ ਦੂਜਾ।
ਹਾਂਜੀ ਹਾਂਜੀ। ਤੇ ਬਾਈ ਜੀ ਮਤਲਬ ਕਿ ਮਾਨ ਤਾਨ ਕਰਕੇ ਫਿਰ ਕਿੰਨੇ ਦਾ?
1,80,000 ਦਾ ਦੇ ਦਾਂਗੇ।
1.80 ਦਾ।
ਹਾਂਜੀ।
ਬਾਕੀ ਬਾਈ ਮੌਕੇ ਦੇ ਉੱਪਰ ਹੋਰ ਮਾਨ ਤਾਨ ਹੋ ਜਾਊਗਾ। ਹੁਣ ਆਪਾਂ ਬਾਈ ਦਿਖਾਉਣ ਲੱਗੇ ਆ ਜੌਂਡੀਅਰ, ਜਮਾ ਕੋਕਾ ਪੀਸ, ਜਮਾ ਨਵਾਂ ਪਿਆ ਹੋਇਆ ਟਰੈਕਟਰ ਆ। 2015 ਮਾਡਲ ਆ। 2015 ਕਹਿਣ ਨੂੰ ਆ ਬਾਈ, ਜੇ ਕੰਡੀਸ਼ਨ ਦੀ ਗੱਲਬਾਤ ਕਰੀਏ, ਪਹਿਲਾਂ ਤੁਸੀਂ ਆਪ ਚੈੱਕ ਕਰੋ, 2020-21 ਵਾਲੀ ਕੰਡੀਸ਼ਨ ਪਈ ਹੋਈ ਆ ਟਰੈਕਟਰ ਦੀ। ਪਾਵਰ ਸਟੀਅਰਿੰਗ ਆ ਗਿਆ, ਹਜੇ ਸੀਲਾਂ ਵਗੈਰਾ ਉਵੇਂ ਆ, ਸਾਰਾ ਟਰੈਕਟਰ ਡਰਾਈ ਪਿਆ ਹੋਇਆ, ਸੁੱਕਾ ਪਿਆ ਹੋਇਆ ਇੰਜਣ ਆ, ਖੁੱਲੀ ਸਪੇਸ ਆ।
3 ਸਪੀਡ ਆ ਜੀ।
3 ਸਪੀਡ ਦੇ ਵਿੱਚ ਆ ਗਿਆ।
3 ਸਪੀਡ ਦੇ ਵਿੱਚ ਆ ਜੀ।
ਠੀਕ ਆ ਬਾਈ। ਤੇ ਕਿੰਨੇ ਐਚਪੀ ਦੇ ਵਿੱਚ ਆ ਗਿਆ ਬਾਈ ਇਹ?
ਇਹ ਹੁੰਦਾ ਜੀ 55 ਐਚਪੀ।
55 ਐਚਪੀ ਦੇ ਵਿੱਚ ਆ ਗਿਆ।
ਰਿਮ ਵਗੈਰਾ ਸਾਰੇ ਜੈਨੂਇਨ ਕੰਡੀਸ਼ਨ ਦੇ ਵਿੱਚ ਆ, ਕਨੋਪੀ ਲੱਗੀ ਹੋਈ ਆ। ਜੇ ਮਰਗਾੜਾਂ ਵਗੈਰਾ ਦੀ ਗੱਲਬਾਤ ਕਰੀਏ, ਮਰਗਾੜ ਬਾਈ ਬਿਲਕੁਲ ਚੌਂਕਦੇ ਆ, ਸਾਰੇ ਜੈਨੂਇਨ ਪਏ ਹੋਏ ਮਰਗਾੜ ਆ। ਰਿਮ ਰੂਮ ਐਨ ਜਮਾ ਵਧੀਆ ਕੰਡੀਸ਼ਨ ਚ ਆ। ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ।
ਹਾਂਜੀ ਹਾਂਜੀ, ਸਾਰਾ ਸਮਾਨ ਨਾਲ ਨੂੰ ਸਾਰਾ ਮਿਲੂਗਾ ਜੀ, ਡੰਡਾ ਨਾ ਹੋਇਆ ਤਾਂ ਮਿਲੂਗਾ।
ਠੀਕ ਆ ਬਾਈ। ਲੈ ਵੀ ਟਿਊਬਾਂ ਟਾਬਾਂ ਐਨ ਜਮਾ ਡਰਾਈ ਪਈਆਂ ਹੋਈਆਂ। ਬੈਕ ਸਾਈਡ ਤੋਂ ਇਹ ਟਰੈਕਟਰ ਦੀ ਕੰਡੀਸ਼ਨ ਦੀ ਗੱਲਬਾਤ ਕਰੀਏ ਨਾ, ਪਹਿਲਾਂ ਤੁਸੀਂ ਆਪ ਦੇਖੋ, ਸਾਰਾ ਬਹੁਤ ਸਾਫ਼ ਪਿਆ ਹੋਇਆ। ਡਬਲ ਡਿਸਟ੍ਰੀਬਿਊਟਰ ਆ ਗਿਆ ਤੇ ਪਾਵਰ ਸਟੀਅਰਿੰਗ ਆ ਗਿਆ ਤੇ ਰਿਵਰਸ ਪੀਟੀਓ, ਤੇਲ ਬ੍ਰੇਕਾਂ। ਜੇ ਬਾਈ ਹੁਣ ਇਹਦੀ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਕਿੰਨੀ?
ਟਰਬੋ ਵਾਲਾ ਮਾਡਲ ਆ ਜੀ ਉਹ ਵੀ।
ਟਰਬੋ ਮਾਡਲ ਆ ਗਿਆ।
ਬਹੁਤ ਵਧੀਆ ਟਰਬੋ ਲੱਗੀ ਹੈ, ਵੱਡੀ ਟਰਬੋ ਲੱਗੀ ਹੈ।
ਜੀ ਬਾਈ, ਲਓ ਜੀ, ਤੇ ਹਰਿਆਣਾ ਨੰਬਰ ਆ, ਐਨਓਸੀ ਮਿਲ ਜੂਗੀ। ਜੇ ਡਿਮਾਂਡ ਦੀ ਗੱਲਬਾਤ ਕਰੀਏ, 4,90,000 ਰੁਪਿਆ ਬਾਈ ਡਿਮਾਂਡ ਆ ਟੌਪ ਮਾਡਲ ਦੇ ਵਿੱਚ। ਤੇ ਕਰ ਕਰਾ ਕੇ ਕਿੰਨੇ ਦਾ ਬਾਈ?
ਇਹ ਦੇ ਦਾਂਗੇ ਆਪਾਂ 4,60,000 ਦਾ ਜੀ।
460 ਦਾ। ਬਾਕੀ ਮੌਕੇ ਦੇ ਉੱਪਰ ਹੋਰ ਮਾਣ ਤਾਨ ਹੋ ਜਾਊਗਾ ਨਾ?
ਮਾੜਾ ਮੋਟਾ ਹੋ ਜੀ, ਬਾਹਲਾ ਨਹੀਂ ਹੋਣਾ, ਟਰੈਕਟਰ ਨਵਾਂ।
ਜੀ ਬਾਈ।
ਹਾਂਜੀ, ਰੇਟ ਪਹਿਲਾਂ ਹੀ ਵਾਜਬ ਭਰਿਆ ਹੋਇਆ।
ਠੀਕ ਆ ਬਾਈ ਜੀ। ਲੈ ਬਾਈ, ਹੁਣ ਆ ਗਿਆ 3630 ਹਾਲੈਂਡ।
ਇਹ 14 ਮਾਡਲ ਆ ਜੀ।
ਇਹ 14 ਮਾਡਲ ਆ ਤੇ ਕਿਤੇ ਬਈ ਟੱਚਿੰਗ ਵਗੈਰਾ ਤਾਂ ਨਹੀਂ ਹੋਈ ਬਾਈ ਕਿਤੇ?
ਇਹਦੀ ਮਾੜੀ ਮੋਟੀ ਥੱਲੇ ਦੀ ਹੋਈ ਹੈ ਕਾਲੇ ਰੰਗ ਦੀ, ਹੋਰ ਸਾਰਾ ਓਰੀਜਨਲ ਆ।
ਠੀਕ ਆ ਬਾਈ।
ਮਗਰਾੜ ਇੱਕ ਨਵੇਂ ਲੱਗੇ ਹੋਏ ਜੀ ਇਹਦੇ।
ਮਰਗਾੜ ਨਵੇਂ ਲੱਗੇ ਹੋਏ ਆ, ਠੀਕ ਆ। ਤੇ ਸ਼ੋ ਸ਼ੂ ਤੇ ਤਾਂ ਨਹੀਂ ਕਿਤੇ ਕੋਈ?
ਨਹੀਂ, ਸ਼ੋ ਸ਼ੂ ਤੇ ਨਹੀਂ ਹੋਈ ਜੀ।
ਸ਼ੋ ਬਈ ਐ ਜਮਾ ਮਲਾਈ ਵਰਗੀ ਪਈ ਹੋਈ ਆ। ਤੇ ਗੇਅਰ ਇੰਜਨ ਦਾ ਬਾਈ ਕਹਿੰਦਾ ਓਕੇ ਆ। ਛਤਰੀ ਵਗੈਰਾ ਬਾਈ ਨਵੀਂ ਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਰਿਵਰਸ ਪੀਟੀਓ।
3 ਸਪੀਡ ਦੇ ਵਿੱਚ ਆ ਜੀ ਇਹ ਵੀ।
3 ਸਪੀਡ ਦੇ ਵਿੱਚ ਆ ਗਿਆ। ਤੇ ਬਾਈ ਜੇ ਹੁਣ ਇਹਦੀ ਡਿਮਾਂਡ ਦੀ ਗੱਲਬਾਤ ਕਰੀਏ, ਡਿਮਾਂਡ ਕਿੰਨੀ ਜੀ ਇਹਦੀ?
ਇਹ ਡਿਮਾਂਡ ਦੇ ਦਾਂਗੇ 4,35,000 ਦਾ ਜੀ।
435 ਦਾ?
ਹਾਂ।
ਠੀਕ ਆ ਬਾਈ, 435 ਦਾ ਬਾਈ।
ਰੇਟ ਤਾਂ 4,65,000 ਰੁਪਿਆ।
ਮਰਗਾੜਾਂ ਦੇ ਉੱਪਰ ਹਾਂਜੀ।
ਹਾਂ, 435 ਦਾ ਦੇ ਦਾਂਗੇ।
435 ਦਾ ਬਾਈ, 30,000 ਰੁਪਿਆ ਬਾਈ ਵਰਗੇ ਮਾਣ ਤਾਨ ਕਰਤਾ। ਬਾਕੀ ਮੌਕੇ ਦੇ ਉੱਪਰ ਹੋਰ ਹੋ ਜਾਊਗਾ। ਮਰਗਾੜਾਂ ਦੇ ਉੱਪਰ ਫਿਲਮ ਚੜੀ ਹੋਈ ਉੱਪਰਲੀ ਸਾਈਡ ਤੇ, ਤੇ ਵਿੱਚੋਂ ਬਿਲਕੁਲ ਚੌਂਕਦੇ ਹੋਏ ਮਰਗਾੜ ਆ, ਠੀਕ ਆ। ਡੰਡਾ ਫੱਟੀ ਦਾ ਸਾਰਾ ਕੁਝ ਬਾਈ ਮਿਲ ਜੂਗਾ ਨਾਲ। ਤੇ ਹੁਣ ਬਾਈ ਆ ਗਿਆ 855।
ਇਹ 2014 ਮਾਡਲ ਹੈ ਜੀ।
2014।
ਹਾਂ, ਇਹ ਟਰੈਕਟਰ ਸਾਰਾ ਓਰੀਜਨਲ ਆ, ਕੱਲਾ ਬੰਪਰ ਨੂੰ ਛੱਡ ਕੇ।
ਕੱਲੇ ਬੰਪਰ ਨੂੰ ਛੱਡ ਕੇ ਜੀ। ਲਓ ਜੀ, ਬਹੁਤ ਸਾਫ਼ ਪਿਆ ਹੋਇਆ ਟਰੈਕਟਰ ਆ ਬਾਈ। ਪੈੜਦਾਨ ਵਗੈਰਾ ਇੱਥੋਂ ਸ਼ੁਰੂ ਕਰ ਲੈਂਦੇ ਆ। ਪੈੜਦਾਨ ਵਗੈਰਾ ਜੈਨੂਅਨ ਆ, ਇੰਜਨ ਦਾ, ਗੇਅਰ ਦਾ ਬਿਲਕੁਲ ਓਕੇ ਆ, ਕਾਗਜ਼ਾਂ ਦਾ ਓਕੇ ਆ। ਸ਼ੋ ਸ਼ੂ ਐ ਜਮਾ ਮਲਾਈ ਵਰਗੀ ਪਈ ਹੋਈ ਆ ਤੇ
ਫੁੱਲ ਗਾਰੰਟੀ ਇਹ ਰੰਗ ਦੀ ਹੈ ਤੇ ਕਿਤੇ ਵੀ ਬੰਦਾ ਕੋਈ ਸਾਬਤ ਕਰ ਦੇਵੇ ਇੱਥੇ ਕਲਮ ਲੱਗੀ ਆ ਇਹਦੇ।
ਜੀ ਬਾਈ।
ਹਾਂਜੀ।
ਲੈ ਬਾਈ, ਬਿਲਕੁਲ ਸਾਫ਼ ਪਿਆ ਹੋਇਆ ਟਰੈਕਟਰ ਆ ਬਾਈ। ਜੇ ਟਾਇਰਾਂ ਦੀ ਗੱਲਬਾਤ ਕਰੀਏ ਬਾਈ, ਚਾਰੋਂ ਟਾਇਰ
ਟਾਇਰ ਮਗਰਲੇ 90 95 ਪੈਸੇ ਆ, ਮੂਹਰਲੇ ਨਵੇਂ ਪਾਏ ਜੀ।
ਮੂਹਰੇ ਜਮਾ ਹੀ ਜਮਾ ਨਵੇਂ ਆ, ਠੀਕ ਆ। ਆ ਬੰਬਲ ਵਗੈਰਾ ਹਜੇ ਤਾਈਂ ਉਵੇਂ ਆ। ਤੇ ਹੁਣ ਇਧਰਲੀ ਸਾਈਡ ਤੋਂ ਆਪਾਂ ਦਿਖਾ ਦਿੰਨੇ ਆ, ਮਰਗਾੜਾਂ ਦੇ ਉੱਪਰ ਫਿਲਮ ਚੜੀ ਹੋਈ ਆ ਤੇ
ਰਿਮਾਂ ਰੁਮਾਂ ਦੀ ਕੰਡੀਸ਼ਨ ਬੜਾ।
ਹਾਂ, ਰਿਮਾਂ ਦੀ ਬਾਈ ਬਹੁਤ ਵਧੀਆ ਕੰਡੀਸ਼ਨ ਆ। ਜੇ ਬੈਕ ਸਾਈਡ ਦੀ ਗੱਲਬਾਤ ਕਰੀਏ, ਬੈਕ ਸਾਈਡ ਤੋਂ ਵੀ ਟਰੈਕਟਰ ਬਿਲਕੁਲ ਸਾਫ਼ ਪਿਆ ਹੋਇਆ। ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ। ਡਬਲ ਡਿਸਟ੍ਰੀਬਿਊਟਰ ਆ ਗਿਆ, ਪਾਵਰ ਸਟੀਅਰਿੰਗ ਆ ਗਿਆ ਤੇ ਛਤਰੀ ਛੁਤਰੀ ਬਾਈ ਜਮਾ ਨਵੀਂ ਆ।
ਓਕੇ ਦੀ ਰਿਪੋਰਟ ਆਈ ਸਾਰਾ, ਸਲੈਂਸਰ ਵਗੈਰਾ ਵੀ ਇਹ ਨਾਲ ਦਾ ਚੇਂਜ ਨਹੀਂ ਹੋਇਆ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਤੇ ਬਾਈ ਜੇ ਹੁਣ ਇਹਦੇ ਡਿਮਾਂਡ ਦੀ ਗੱਲਬਾਤ ਕਰੀਏ?
ਡਿਮਾਂਡ ਦੀ 4,85,000 ਰੁਪਏ ਜੀ।
485 ਆ ਹਨਾ?
ਹਾਂਜੀ ਹਾਂਜੀ।
485 ਇਸ ਟਰੈਕਟਰ ਦੀ ਜਿਹੜੀ ਡਿਮਾਂਡ ਆ। ਤੇ ਮਾਣ ਤਾਣ ਕਰਕੇ ਕਿੰਨੇ ਦੀ?
60,000 ਦਾ ਦੇ ਦਾਂਗੇ।
60 ਦਾ?
ਹਾਂਜੀ।
ਠੀਕ ਆ ਬਾਈ, ਬਾਕੀ ਮੌਕੇ ਦੇ ਉੱਪਰ ਹੋਰ ਹਲਕਾ ਫੁਲਕਾ ਮਾਣ ਤਾਣ ਹੋ ਜਾਊਗਾ। ਹੁਣ ਬਾਈ 2021 855 ਫੇਰ ਆ ਗਿਆ।
ਹਾਂਜੀ, ਇਹ 2021 ਮਾਡਲ ਹੈ ਜੀ।
ਜੀ ਬਾਈ।
6,65,000 ਰੁਪਏ ਡਿਮਾਂਡ ਹੈ ਜੀ।
665 ਆ?
ਹਾਂਜੀ।
ਤੇ ਬਾਈ ਕਰ ਕਰਾ ਕੇ ਕਿੰਨੇ ਦਾ?
ਇਹ ਦੇ ਦਾਂਗੇ ਵੀ 6,40,000 ਦਾ ਜੀ।
640 ਦਾ?
ਹਾਂਜੀ।
ਲੈ ਬਈ, ਟਰੈਕਟਰ ਦੀ ਹੁਣ ਆਪਾਂ ਕੰਡੀਸ਼ਨ ਤੁਹਾਨੂੰ ਚੰਗੀ ਤਰ੍ਹਾਂ ਨਾ ਬਰੀਕੀ ਨਾਲ ਦਿਖਾ ਦਿੰਨੇ ਆ। ਸਾਰਾ ਟਰੈਕਟਰ ਓਰੀਜਨਲ ਪਿਆ ਹੋਇਆ, ਕਿਤੇ ਵੀ ਕੋਈ ਕਲਮ ਵਗੈਰਾ ਨਹੀਂ ਲੱਗੀ ਹੋਈ। ਸਾਰਾ ਜਿਹੜਾ ਇੰਜਨ ਆ ਡਰਾਈ ਪਿਆ ਹੋਇਆ, 55 HP ਦੇ ਵਿੱਚ ਆ ਗਿਆ।
ਇਹਦੀ ਵੀ ਆਪਣੀ ਫੁੱਲ ਗਾਰੰਟੀ ਹੈ, ਕਿਤੇ ਕੋਈ ਬੰਦਾ ਕਲਮ ਲੱਗੀ ਕਹਦੇ ਵੀ ਇੱਥੇ ਸਾਬਤ ਕਰਦੇ ਕਦੀ।
ਠੀਕ ਆ।
ਵੀ ਆਉਣ ਜਾਣ ਦਾ ਆਪਾਂ ਖਰਚਾ ਦੇ ਦਾਂਗੇ ਬੰਦੇ ਨੂੰ।
ਆਉਣ ਜਾਣ ਦਾ ਬਈ ਖਰਚਾ ਬਾਈ ਵਰਗੇ ਦੇ ਦੇਣਗੇ। ਕਲਮ ਵਗੈਰਾ ਕਿਤੇ ਨਹੀਂ ਲੱਗੀ ਹੋਈ। ਨਇਆ ਟਰੈਕਟਰ ਦੂਰ ਤੋਂ ਚੈੱਕ ਕਰ ਲਓ ਬਾਈ, ਠੀਕ ਆ। ਬਾਈ ਵਰਗਿਆਂ ਕੋਲੇ ਸਾਰੇ ਜਿਹੜੇ ਟਰੈਕਟਰ ਆ ਵਧੀਆ ਕੰਡੀਸ਼ਨ ਦੇ ਹੁੰਦੇ ਆ, ਉੱਚੇ ਮਾਡਲ ਦੇ ਹੁੰਦੇ ਆ। ਹੁਣ ਇੱਧਰਲੀ ਸਾਈਡ ਤੋਂ ਇਹ ਟਰੈਕਟਰ ਦੀ ਗੱਲਬਾਤ ਕਰੀਏ ਬਾਈ, ਸਾਰਾ ਓਰੀਜਨਲ ਵਧੀਆ ਕੰਡੀਸ਼ਨ ਦੇ ਵਿੱਚ ਇੰਜਨ ਪਿਆ ਹੋਇਆ, ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ।
ਫਸਟ ਪਾਰਟੀ ਹੈ, ਨਾਲ ਦੇ ਟਾਇਰ ਆ।
ਠੀਕ ਆ ਬਾਈ।
ਹਾਂਜੀ।
ਜੇ ਟਾਇਰਾਂ ਦੀ 1100?
1100 ਘੰਟਾ ਚੱਲਿਆ ਜੀ ਕੁੱਲ। ਹਾਂਜੀ, 1100।
1100 ਘੰਟਾ ਚੱਲਿਆ ਹੋਇਆ ਬਾਈ। ਡਬਲ ਡਿਸਟ੍ਰੀਬਿਊਟਰ ਆ ਗਿਆ, ਟਿਊਬਾਂ ਟਾਪਾਂ ਐ ਜਮਾ ਡਰਾਈ ਪਈਆਂ ਹੋਈਆਂ, ਠੀਕ ਆ। ਤੇ ਛਤਰੀ ਛੁਤਰੀ ਬਾਈ ਸਾਰੇ ਟਰੈਕਟਰਾਂ ਦੀ ਨਵੀਂ ਆ। ਜਿੰਨੇ ਵੀ ਟਰੈਕਟਰ ਆਪਾਂ ਵੀਡੀਓ ਦੇ ਵਿੱਚ ਦਿਖਾਤੇ ਆ, ਸਾਰਿਆਂ ਦੀ ਜਿਹੜੀ ਛਤਰੀ ਨਵੀਂ ਆ, ਮਰਗਾੜ ਮਰਗੂੜਾ ਐ ਜਮਾ ਚੌਂਕ।
ਹਜੇ ਤਾਂ ਜੀ ਆ ਗੁੱਲਾ ਵੀ ਨਾਲ ਨਾਲ ਦਾ।
ਠੀਕ ਆ। ਲਓ ਬਾਈ, ਤੇ ਬਾਈ ਜੀ ਜੇ ਹੁਣ ਇਹਦੇ ਆਪਾਂ ਡਿਮਾਂਡ ਆਪਾਂ ਸੱਚ ਪਹਿਲਾਂ ਹੀ ਦੱਸਤੀ ਹੈ ਨਾ?
ਹਾਂਜੀ, 6,40,000 ਦਾ ਦੇ ਦਾਂਗੇ ਜੀ, 65,000 ਡਿਮਾਂਡ।
ਠੀਕ ਆ ਬਾਈ। ਲਓ ਬਾਈ।
ਆ ਫਾਰਮ 60 ਆ ਗਈ ਇੱਕ।
ਲੈ ਬਈ, ਫਾਰਮ 60 ਆ ਗਿਆ। ਇਸ ਟਰੈਕਟਰ ਦੀ ਬਾਈ ਬਹੁਤ ਜ਼ਿਆਦਾ ਡਿਮਾਂਡ ਆ, 2007 ਮਾਡਲ ਆ। ਤੇ ਬਾਈ ਪਹਿਲਾਂ ਤਾਂ ਇਹ ਦੱਸੋ ਵੀ ਕਿਤੇ ਕੋਈ ਕਲਮ ਵਗੈਰਾ ਤਾਂ ਨਹੀਂ ਲੱਗੀ ਹੋਈ?
ਇਹਦੀ ਮਾੜੀ ਮੋਟੀ ਇੱਕ ਅੱਧੇ ਪੱਲੇ ਦੀ ਸ਼ੋ ਦੀ ਟੱਚਿੰਗ ਹੈਗੀ ਹੈ ਜੀ, ਹੋਰ ਸਾਰਾ ਓਰੀਜਨਲ।
ਠੀਕ ਆ ਬਾਈ।
ਹਾਂਜੀ।
ਲੈ ਬਈ, ਟਰੈਕਟਰ ਗੇਅਰ ਇੰਜਨ ਦਾ ਓਕੇ ਹੈ ਜੀ?
ਹਾਂ, ਗੇਅਰ ਇੰਜਨ ਦਾ ਵਾਹ ਕੇ ਲੈ ਜੀ, ਉਹ ਤਾਂ ਕੋਈ ਵੀ ਟਰੈਕਟਰ ਲਊ ਆਪਾਂ ਤੋਂ ਵਾਹ ਕੇ ਲੈ ਸਕਦੀ ਬੰਦਾ।
ਠੀਕ ਆ ਬਾਈ।
ਕਰ ਲੈ ਵਾਹ ਲੇ।
ਜੀ ਜੀ, ਸਾਦੇ ਸਟੀਅਰਿੰਗ ਦੇ ਵਿੱਚ ਆ ਗਿਆ ਹੈ ਨਾ ਜੀ?
ਸਾਦੇ ਸਟੀਅਰਿੰਗ ਦੇ ਵਿੱਚ ਹੈ ਜੀ।
ਜੀ ਬਾਈ, ਡੰਡਾ ਫੱਟੀ ਇਹਦਾ ਬਾਈ ਸਾਰਾ ਕੁਝ ਮਿਲ ਜੂਗਾ ਨਾਲ।
ਸਾਰਾ ਸਮਾਨ ਮਿਲਣਾ ਹੀ ਮਿਲਣਾ।
ਜੀ ਬਾਈ, ਜੇ ਟਾਇਰਾਂ ਦੀ ਗੱਲਬਾਤ ਕਰੀਏ, ਟਾਇਰ ਬਾਈ ਕਿੰਨੇ ਪੈਸੇ ਚਾਰੋਂ?
ਟਾਇਰ ਇਹਦੇ ਹੈਗੇ ਜੀ 90 ਪੈਸੇ।
90 ਪੈਸੇ ਬਾਈ ਟਾਇਰ ਪਏ ਹੋਏ ਆ, ਠੀਕ ਆ। ਟਾਇਰਾਂ ਦਾ ਜਿਹੜਾ ਚੌਂਕੜਾ ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਆ।
ਹਾਂ, ਰਿਮਾਂ ਰੁਮਾਂ ਦੀ ਕੰਡੀਸ਼ਨ ਬਹੁਤ ਸਾਫ਼ ਆ ਮਾਡਲ ਦੇ ਹਿਸਾਬ ਨਾਲ।
ਹਾਂ, ਲਓ ਜੀ।
ਠੀਕ ਆ, ਹੋਰ ਕੀ ਹਾਲ ਆ ਕਾਕਾ?
ਤੇ
ਹਾਂ, ਵਧੀਆ।
ਇੰਜਨ ਉਂਜਨ ਬਾਈ ਬਿਲਕੁਲ ਡਰਾਈ ਪਿਆ ਹੋਇਆ, ਸਾਰਾ ਜਿਹੜਾ ਇੰਜਨ ਆ ਨਾ ਬਿਲਕੁਲ ਸੁੱਕਾ ਪਿਆ।
ਇੰਜਨ ਦੀ ਤਾਂ ਫੁੱਲ ਗਾਰੰਟੀ ਹੈ ਇਹਦੀ, ਵਾਹ ਲੈ ਸਕਦੀ ਬੰਦਾ 4 ਘੰਟੇ ਵਾਹ ਲੇ ਪਹਿਲਾਂ, ਫਿਰ ਵੀ ਸੌਦਾ ਕਰ ਲਾਂਗੇ, ਕੋਈ ਚੱਕਰ ਇਹ ਨਾ ਹੋਵੇ ਬੰਦਾ ਮੁੜ ਕੇ ਰੇਟ ਨਾ ਲਾਵੇ।
ਫੇਰ ਸੌਦਾ। ਜੀ ਬਾਈ, ਤੇ ਜੇ ਬਾਈ ਹੁਣ ਇਹਦੀ ਡਿਮਾਂਡ ਦੀ ਗੱਲਬਾਤ ਕਰੀਏ, ਇਹ ਡਬਲ ਕਲੱਚ ਦੇ ਵਿੱਚ ਆ ਗਿਆ?
ਡਬਲ ਕਲੱਚ ਹੈ ਜੀ।
ਡਬਲ ਕਲੱਚ ਦੇ ਵਿੱਚ ਆ ਗਿਆ।
ਡਿਮਾਂਡ ਜੀ 2.65 ਆ ਜੀ ਵੈਸੇ ਤਾਂ।
ਹਾਂ।
ਤੇ ਉਹ ਆਪਾਂ ਦੇ ਦਾਂਗੇ 2,35,000 ਰੁਪਏ ਦਾ।
2.35 ਦੇ ਵਿੱਚ।
ਹਾਂਜੀ, ਹਾਂਜੀ।
ਠੀਕ ਆ, ਬਾਕੀ ਮੌਕੇ ਦੇ ਉੱਪਰ ਹਲਕਾ ਫੁਲਕਾ ਬਾਈ ਮਾਣ ਤਾਣ ਕਰ ਦਾਂਗੇ।
ਮਾੜਾ ਮੋਟਾ ਹੋ
ਇੱਕ ਬਾਈ ਛਤਰੀ ਦੀ ਦੱਸੋ, ਛਤਰੀ ਮਿਲੂਗੀ ਇਹਦੀ?
ਦੇ ਦਾਂਗੇ, ਦੇ ਦਾਂਗੇ, ਘਰੇ ਪਈ ਆ, ਵੈਸੇ ਬੰਦੇ ਨੂੰ ਲੈ ਕੇ ਆਪ ਆਉਣੀ ਪਊ।
ਠੀਕ ਆ ਬਾਈ।
ਹਾਂ, ਘਰੇ ਪਈ।
ਛਤਰੀ ਬਾਈ ਇਹਦੀ ਮਿਲ ਜੂਗੀ, ਘਰੇ ਪਈ ਹੋਈ ਆ। ਤੇ ਹੁਣ ਬਾਈ ਆ ਗਿਆ ਜਿਹੜਾ DI ਹੈ ਨਾ?
265 ਆ ਜੀ। ਹਾਂਜੀ।
265 ਆ। ਇਹ ਕਿਹੜਾ ਮਾਡਲ ਆ ਬਾਈ?
ਇਹ 2094 ਮਾਡਲ ਆ ਜੀ।
94 ਹੈ?
ਹਾਂਜੀ, ਹਾਂਜੀ।
94 ਮਾਡਲ ਆ ਬਾਈ। ਤੇ ਪਹਿਲਾਂ ਤਾਂ ਟਰੈਕਟਰ ਦੀ ਜਿਹੜੀ ਕੰਡੀਸ਼ਨ ਆ ਨਾ ਉਹ ਚੈੱਕ ਕਰੋ, ਸਾਰਾ ਜਿਹੜਾ ਟਰੈਕਟਰ ਆ ਬਿਲਕੁਲ ਜੈਨੂਅਨ ਆ।
ਤੇ ਬਾਈ ਕਿਤੇ ਕੋਈ ਟੱਚ ਵਗੈਰਾ ਤਾਂ ਨਹੀਂ ਹੋਈ?
ਮਗਰਾੜਾਂ ਦੀ ਮਾੜੀ ਮੋਟੀ ਹਲਕੀ ਫੁਲਕੀ ਟੱਚਿੰਗ ਹੈਗੀ ਹੈ ਜੀ।
ਮਰਗਾੜਾਂ ਦੀ, ਇੰਜਨ ਦੀ ਤੇ ਸ਼ੋਅ ਦੀ?
ਹੋਰ ਸਾਰਾ ਓਰੀਜਨਲ ਹੈ ਜੀ।
ਸਾਰਾ ਓਰੀਜਨਲ।
ਸਾਰਾ ਰਿਮ ਰੁਮ ਸਾਰਾ ਕੁਝ ਓਰੀਜਨਲ ਹੈ, ਇੰਜਨ ਦੀ ਫੁੱਲ ਗਾਰੰਟੀ ਹੈ ਜੀ।
ਠੀਕ ਆ ਬਾਈ, ਤੇ ਗੇਅਰ ਇੰਜਨ ਦਾ ਓਕੇ ਹੈ ਜੀ?
ਓਕੇ ਜੀ, ਓਕੇ ਓਕੇ।
ਗੇਅਰ ਇੰਜਨ ਦਾ ਓਕੇ ਆ ਬਾਈ। ਤੇ ਛਤਰੀ ਵਗੈਰਾ ਬਿਲਕੁਲ ਜੈਨੂਅਨ ਕੰਡੀਸ਼ਨ ਦੇ ਵਿੱਚ ਆ। ਤੇ ਜੇ ਬੈਕ ਸਾਈਡ ਦੀ ਗੱਲਬਾਤ ਕਰੀਏ, ਬੈਕ ਸਾਈਡ ਤੋਂ ਵੀ ਜਿਹੜਾ ਟਰੈਕਟਰ ਆ ਬਿਲਕੁਲ ਸਾਫ਼ ਪਿਆ ਹੋਇਆ, ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ। ਤੇ ਜੇ ਟਾਇਰਾਂ ਦੀ ਗੱਲਬਾਤ ਕਰੀਏ ਬਾਈ?
ਟਾਇਰ ਤਾਂ ਨਵੇਂ ਜੀ ਪੈਂਦਾ ਜੀ, 90 95 ਪੈਸੇ ਜੋੜੀ ਹੈ ਜੀ।
90 95 ਪੈਸੇ ਬਾਈ ਟਾਇਰ ਪਏ ਹੋਏ ਆ।
ਹਾਂ, ਚਾਰੇ ਟਾਇਰ ਇੱਕੋ ਜਿਹੇ ਆ।
ਹਾਂ ਬਿਲਕੁਲ ਬਾਈ, ਜੈਨੂਅਨ ਕੰਡੀਸ਼ਨ ਆ ਟਰੈਕਟਰ ਦੀ। ਜੇ ਹੁਣ ਆਪਾਂ ਇਹਦੀ ਡਿਮਾਂਡ ਦੀ ਗੱਲਬਾਤ ਕਰੀਏ ਬਾਈ, ਡਿਮਾਂਡ
ਡਿਮਾਂਡ ਤਾਂ ਜੀ 1.5 ਲੱਖ ਰੁਪਇਆ ਮੰਗਦੇ ਆ ਵੈਸੇ ਤਾਂ। ਇਹ ਵੀ 1.35 ਦਾ ਦੇ ਦਾਂਗੇ ਜੀ।
1.35 ਦਾ?
ਹਾਂਜੀ।
1.35 ਦੇ ਵਿੱਚ ਬਾਈ ਆਹ ਟਰੈਕਟਰ ਲੈ ਜਾਓ। ਜਿਹੜੇ ਵੀਰ ਨੇ ਘੱਟ ਪੈਸੇ ਲਾਉਣੇ ਆ, ਉਹਦੇ ਵਾਸਤੇ ਇਹ ਟਰੈਕਟਰ ਆ ਵਰਦਾਨ ਆ।
ਹਾਂਜੀ।
ਹੁਣ ਉਸ ਤੋਂ ਬਾਅਦ ਆ ਗਿਆ ਬਾਈ ਸੋਨਾਲੀਕਾ 50 ਵਾਲਾ।
ਆ ਗਿਆ ਜੀ।
ਤੇ ਇਸ ਟਰੈਕਟਰ ਦੀ ਵੀ ਬਾਈ ਬਹੁਤ ਜ਼ਿਆਦਾ ਡਿਮਾਂਡ ਆ।
ਇਹ 2008 ਮਾਡਲ ਆ ਜੀ।
ਹਾਂ, 2008 ਮਾਡਲ ਆ ਗਿਆ ਬਾਈ।
ਹਾਂ, ਇਹ ਵੀ ਸਾਰਾ ਓਰੀਜਨਲ ਟਰੈਕਟਰ ਹੈ ਜੀ।
ਠੀਕ ਆ ਬਾਈ, ਕਿਤੇ ਕੋਈ ਕਲਮ ਵਗੈਰਾ ਤਾਂ ਨਹੀਂ ਲੱਗੀ?
ਨਹੀਂ, ਇਹਦੇ ਸਟਿੱਕਰ ਵੀ ਨਾਲ ਦੇ ਹੀ ਹੈ ਜੀ।
ਸਟਿੱਕਰ ਨਾਲ ਦੇ ਆ ਇਹਦੇ?
ਸਟਿੱਕਰ ਵੀ ਵਗੈਰਾ ਨਾਲ ਦੇ ਆ ਜੀ ਸਾਰੇ ਕੁਛ।
ਸਟਿੱਕਰ ਵਗੈਰਾ ਸਾਰਾ ਕੁਝ ਬਾਈ ਨਾਲ ਦੇ ਆ। ਠੀਕ ਆ।
ਪਾਵਰ ਗਾਰੰਟੀ ਹੈ ਟਰੈਕਟਰ, ਇੰਜਨ ਵੀ ਗੇਅਰ ਦੀ, ਬਾਹ ਕੇ ਲੈ ਜੇ ਬੰਦਾ, ਜਾ ਕੇ ਚੈੱਕ ਕਰ ਲੇ।
ਠੀਕ ਆ ਬਾਈ, ਇੰਜਨ ਉਂਜਨ ਦਾ ਬਿਲਕੁਲ ਬਾਈ ਓਕੇ ਪਿਆ ਹੋਇਆ। ਤੇ ਜੇ ਰਿਮਾਂ ਰੁਮਾਂ ਦੀ ਗੱਲਬਾਤ ਕਰੀਏ ਬਾਈ, ਇੱਥੇ ਤਾਂ ਨਹੀਂ ਕਿਤੇ?
ਨਹੀਂ।
ਠੀਕ ਆ, ਲੈ ਵੀ।
ਕਿਤੇ ਨਹੀਂ ਹੋਈ। ਮਗਰਾੜ ਦੀ ਇੱਕ ਗੋਲੇ ਦੀ ਹੋਈ ਹੈ ਜੀ, ਦੋਨਾਂ ਗੋਲਿਆਂ ਦੀ, ਮਗਰਲੇ ਗੋਲਿਆਂ ਦੀ, ਦੋਨਾਂ ਦੀ ਹੋਈ ਆ।
ਮਗਰਲੇ ਗੋਲਿਆਂ ਦੀ।
ਸਾਰਾ ਓਰੀਜਨਲ।
ਠੀਕ ਆ ਬਾਈ, ਛਤਰੀ ਛੁਤਰੀ ਬਾਈ ਵਧੀਆ ਕੰਡੀਸ਼ਨ ਦੇ ਵਿੱਚ ਪਈ ਹੋਈ ਆ, ਡੰਡਾ ਫੱਟੀ ਇਹਦਾ ਵੀ ਸਾਰਾ ਕੁਝ ਨਾਲ
ਪੱਕ ਪੂਰੀ ਸਾਫ਼ ਪਈ ਹੈ ਜੀ, ਉਹ ਗੱਲ ਨਹੀਂ ਵੀ ਟਰਾਲੇ ਵਗੈਰਾ ਤੇ ਨਹੀਂ ਚੱਲਿਆ ਹੋਇਆ, ਖੇਤੀ 'ਚ ਚੱਲਿਆ ਹੋਇਆ।
ਜੀ ਬਾਈ। ਬਾਈ ਹਰਿਆਣਾ ਨੰਬਰ ਆ?
ਹਾਂ, ਹਰਿਆਣਾ ਨੰਬਰ ਹੈ ਜੀ।
ਹਰਿਆਣਾ ਨੰਬਰ ਆ, ਐਨਓਸੀ ਵਗੈਰਾ ਮਿਲ ਜੂਗੀ ਬਾਈ। ਤੇ ਜੇ ਟਰੈਕਟਰ ਦੀ ਗੱਲਬਾਤ ਕਰੀਏ ਡਿਮਾਂਡ ਦੀ, ਡਿਮਾਂਡ ਇਹਦੀ ਹੈਗੀ ਆ?
ਡਿਮਾਂਡ ਇਹਦੀ 2,80,000 ਰੁਪਏ ਜੀ।
280?
ਹਾਂਜੀ।
ਤੇ ਲੈਣ ਦੇਣ ਫਿਰ ਕਿੰਨੇ ਚ ਬਾਈ?
ਇਹ ਦੇ ਦਾਂ 2,60,000 ਰੁਪਏ ਦਾ ਜੀ।
260 ਦੇ ਵਿੱਚ?
ਹਾਂਜੀ।
ਠੀਕ ਆ ਬਾਈ। ਲੈ ਵੀ ਟਰੈਕਟਰ ਦੀ ਜਿਹੜੀ ਇਧਰੋਂ ਕੰਡੀਸ਼ਨ ਆ, ਬਿਲਕੁਲ ਜੈਨੂਅਨ ਕੰਡੀਸ਼ਨ ਪਈ ਹੋਈ ਆ, ਪੈੜਦਾਨ ਵਗੈਰਾ ਬਿਲਕੁਲ ਸਾਫ਼ ਆ, ਮਰਗਾੜ ਵਗੈਰਾ, ਮਰਗਾੜ ਮਰਗੂੜ ਐਨ ਜਮਾ ਸਾਫ਼ ਕੰਡੀਸ਼ਨ ਦੇ ਵਿੱਚ ਆ ਤੇ ਮੀਟਰ ਮੂਟਰ ਐਨ ਜਮਾ ਸਾਫ਼ ਕੰਡੀਸ਼ਨ ਦੇ ਵਿੱਚ ਇਹ ਆ ਗਈ ਬਾਈ।
ਸਪੀਡੋਮੀਟਰ ਵੀ ਚੱਲਦਾ ਜੀ ਟਰੈਕਟਰ ਦਾ, ਹਜੇ ਨਹੀਂ ਇਹ ਮਾਡਲ ਦਾ ਕਿਤੇ ਚੱਲਦਾ ਨਹੀਂ ਹੁੰਦਾ।
ਠੀਕ ਆ।
ਹਾਂ, ਸਪੀਡੋਮੀਟਰ ਵੀ ਚੱਲਦਾ।
ਜੀ ਬਾਈ।